ਇਹ ਜਿਹੜੀ ਸਾਡੀ ਘੱਗਰ ਦੀ ਪ੍ਰੋਬਲਮ ਹੈ, ਇਹ ਘੱਗਰ ਦੀ ਪ੍ਰੋਬਲਮ ਅੱਗੇ ਸਾਡਾ ਹਰਿਆਣਾ ਗੁਆਂਢੀ ਸੂਬਾ ਹੈ, ਉਹਨਾਂ ਨੇ ਮਕਰੋੜ ਤੋਂ ਕੜੈਲ ਤੱਕ ਦਾ ਜਿਹੜਾ 18 ਕਿਲੋਮੀਟਰ ਦਾ ਏਰੀਆ ਹੈ, ਉਹ 18 ਕਿਲੋਮੀਟਰ ਸਾਨੂੰ ਚੈਨਲਾਈਜ਼ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਹੋਈ। ਘੱਗਰ ਸਟੈਂਡਿੰਗ ਕਮੇਟੀ ਦੇ ਵਿੱਚ ਉਹਨਾਂ ਨੇ ਆਬਜੈਕਸ਼ਨ ਰੇਜ ਕੀਤਾ ਹੋਇਆ ਹੈ ਕਿ ਚੌੜਾ ਕਰ ਦਈਏ, ਅਸੀਂ ਇਹਦਾ ਹੱਲ ਕਰ ਦਈਏ। ਉਸ ਤੋਂ ਬਾਅਦ ਕੜੈਲ ਤੋਂ ਬਾਅਦ ਕਰੀਬ 80 ਕਿਲੋਮੀਟਰ ਅਪ ਟੂ ਸਰਦੂਲਗੜ੍ਹ 26 ਕਿਲੋਮੀਟਰ ਸਾਡਾ ਏਰੀਆ ਪੈ ਜਾਂਦਾ, 54 ਕਿਲੋਮੀਟਰ ਇਹਨਾਂ ਦਾ ਪੈ ਜਾਂਦਾ। ਕਦੇ ਪੰਜਾਬ ਆ ਗਿਆ, ਕਦੇ ਹਰਿਆਣਾ ਆ ਗਿਆ, ਚੱਲਦਾ ਰਹਿੰਦਾ। ਸੋ ਇਹ ਅੱਗੇ ਚੌੜਾ ਕਰ ਲੈਣ, ਅੱਗੇ ਰਾਜਸਥਾਨ ਚੱਲ ਜਾਂਦਾ, ਰਾਜਸਥਾਨ ਨੇ ਉੱਥੇ ਵੱਡੇ ਟੈਂਕ ਬਣਾ ਲਏ। ਸੋ ਇਹ ਰਲ ਮਿਲ ਕੇ ਮੈਂ ਸਮਝਦਾ ਕਿ ਇਹਦਾ ਹੱਲ ਕਰ ਲੈਣ, ਹਰਿਆਣੇ ਵਾਲੇ ਆਪਣਾ ਹੱਲ ਕਰ ਲੈਣ ਤੇ ਪੰਜਾਬ ਵਾਲੇ ਅਸੀਂ ਆਪਣਾ ਕਰ ਲਈਏ। 12 ਦਿਨ ਪਾਣੀ ਖਤਰੇ ਦੇ ਨਿਸ਼ਾਨ ਤੋਂ ਟੱਪ ਕੇ ਰਿਹਾ, ਪਰ ਇਹਦੇ ਲਈ ਸਾਡਾ ਸਮੁੱਚਾ ਪ੍ਰਸ਼ਾਸਨ, ਸਾਡਾ ਵਾਟਰ ਸੋਰਸਿਸ ਡਿਪਾਰਟਮੈਂਟ, ਸਾਡਾ BDO block ਦੇ ਮੁਲਾਜ਼ਮ, ਸਾਡੇ ਪੁਲਿਸ ਦੇ ਮੁਲਾਜ਼ਮ, ਸਾਡੇ ਸਾਰੇ ਜਿੰਨੇ ਪ੍ਰਸ਼ਾਸਨ ਮੈਂ ਕਹਿ ਸਕਦਾ ਉਹ ਲੱਗਿਆ ਰਿਹਾ, ਸਾਰੇ ਆਂਢ ਗੁਆਂਢ ਦੇ ਲੋਕ ਲੱਗੇ ਰਹੇ ਤੇ ਤੀਜਾ ਭਗਵਾਨ ਦਾ, ਵਾਹਿਗੁਰੂ ਦਾ ਆਸਰਾ ਰਿਹਾ, ਜਿਹਦੇ ਕਰਕੇ ਸੰਭਵ ਹੋ ਸਕਿਆ ਕਿ ਅਸੀਂ ਐਡੀ ਵੱਡੀ ਤਰਾਸਦੀ ਦੇ ਵਿੱਚੋਂ ਦੀ ਨਿਕਲ ਗਏ।